ਸਤਿ ਸ਼੍ਰੀ ਅਕਾਲ ਜੀ, ਵੇਖ ਰਹੇ ਹੋ ਤੁਸੀਂ Punjab TV Prime ਤੇ ਮੈਂ ਹਾਂ rakeshrana। ਚੋਣਾਂ ਦੀ ਬਰਸਾਤ ਸ਼ੁਰੂ ਹੋ ਗਈ ਹੈ ਤੇ ਅੱਜ ਬਰਸਾਤ ਵੀ ਪੈਣ ਵਾਲੀ ਹੈ। ਗੱਲ ਕਰਦੇ ਹਾਂ ਅੱਜ nangal ਸ਼ਹਿਰ ਦੇ ਸੈਕਟਰ 2 ਦੀ। ਸੈਕਟਰ 2 ਦੀ ਗੱਲ ਕਰੀਏ ਤਾਂ ਸੈਕਟਰ 2 ਦੇ ਵਿੱਚ ਜੋ ਮੁੱਖ ਮਾਰਗ ਦੇ ਨਾਲ ਲੱਗਦਾ ਹੋਇਆ ਰੋਡ ਹੈ, ਜੋ ਕਿ ਸ਼ਹਿਰ ਨੂੰ ਆਉਂਦਾ ਹੈ, ਉਸ ਦੇ ਹਾਲਾਤ ਬਦ ਤੋਂ ਬੱਤਰ ਹੁਣ ਨਹੀਂ ਬਣੇ, ਪਿਛਲੇ ਲੰਬੇ ਸਮੇਂ ਤੋਂ 4 ਤੋਂ 5 ਸਾਲ ਤੋਂ ਅਜਿਹੇ ਹਾਲਾਤ ਇਸ ਰੋਡ ਦੇ ਬਣੇ ਹੋਏ ਨੇ। ਕਾਰਨ ਕੀ ਸੀਗਾ ਇਸ ਰੋਡ ਦੇ ਹਾਲਾਤ ਇਸ ਤਰ੍ਹਾਂ ਬਣਨ ਦਾ? ਕਿਉਂਕਿ ਫਲਾਈਓਵਰ ਦਾ ਕੰਮ ਚੱਲ ਰਿਹਾ ਸੀ ਅਜੋਲੀ ਮੋੜ ਵਿਖੇ ਤੇ ਉਸ ਦੇ ਚੱਲਦੇ ਹੋਏ ਹਿਮਾਚਲ ਨੂੰ ਜਾਣ ਵਾਲੀ ਸਾਰੀ ਟ੍ਰੈਫਿਕ, ਚਾਹੇ ਓਵਰਲੋਡ ਗੱਡੀਆਂ ਹੋਣ, ਬੱਸਾਂ ਹੋਣ, ਚਾਹੇ ਲਾਈਟ ਵਹੀਕਲ ਹੋਣ, ਸਾਰਿਆਂ ਦਾ ਰਸਤਾ ਡਾਈਵਰਟ ਕਰਕੇ ਇਸ ਰੋਡ ਨੂੰ ਕਨਵਰਟ ਕਰ ਦਿੱਤਾ ਗਿਆ ਸੀਗਾ ਤੇ ਜਿਸ ਤੋਂ ਬਾਅਦ ਇਹ ਰੋਡ ਦੇ ਹਾਲਾਤ ਬਦ ਤੋਂ ਬੱਤਰ ਹੋ ਗਏ। ਤਸਵੀਰਾਂ 'ਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਰੋਡ ਉੱਤੇ ਜਦੋਂ ਵਾਹਨ ਲੰਘਦੇ ਸੀਗੇ ਤਾਂ ਇਹ ਰੋਡ ਟੁੱਟ ਗਿਆ, ਜਿਸ ਦੇ ਚੱਲਦੇ ਹੋਏ ਅੱਜ ਭਾਵੇਂ ਫਲਾਈਓਵਰ ਬਣ ਕੇ ਤਿਆਰ ਹੋ ਗਿਆ ਹੈ, ਪਰ ਫਿਰ ਵੀ ਫਲਾਈਓਵਰ ਬਣਨ ਤੋਂ ਬਾਅਦ ਅੱਜ ਵੀ ਸ਼ਹਿਰ nangal ਦੇ ਵਸਨੀਕ ਨੇ, ਨਯਾ nangal ਸ਼ਹਿਰ ਦੇ ਵਸਨੀਕ ਨੇ, ਉਹ ਪਰੇਸ਼ਾਨੀ ਦੇ ਵਿੱਚ ਨੇ, ਪਰੇਸ਼ਾਨ ਨੇ, ਪਰ ਕੋਈ ਉਹਨਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਹੈ। ਅਸੀਂ ਸਥਾਨਕ ਵਸਨੀਕਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਕਿ ਆਖਿਰ ਇਸ ਰੋਡ ਨੂੰ ਕਿਉਂ ਨਹੀਂ ਬਣਾਇਆ ਜਾ ਰਿਹਾ ਤੇ ਕਿਉਂ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਫਲਾਈਓਵਰ ਕੰਪਨੀਆਂ ਨਾਲ ਅਸੀਂ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਬੋਲਿਆ ਸੀ, ਪ੍ਰਸ਼ਾਸਨ ਨੇ ਵੀ ਬੋਲਿਆ ਸੀ ਕਿ ਜਦੋਂ ਫਲਾਈਓਵਰ ਦਾ ਕੰਮ ਕੰਪਲੀਟ ਹੋ ਜਾਏਗਾ ਉਸ ਤੋਂ ਬਾਅਦ ਇਸ ਰੋਡ ਨੂੰ ਨਵਾਂ ਬਣਾ ਦਿੱਤਾ ਜਾਵੇਗਾ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਫਲਾਈਓਵਰ ਚੱਲੇ ਨੂੰ ਵੀ 3 ਤੋਂ 4 ਮਹੀਨੇ ਦਾ ਸਮਾਂ ਗੁਜ਼ਰ ਚੁੱਕਿਆ ਹੈ, ਪਰ ਇਹ ਰੋਡ ਅਜੇ ਤੱਕ ਨਹੀਂ ਬਣਿਆ। ਪਰ ਹੁਣ ਚੋਣਾਂ ਦਾ ਸਮਾਂ ਆ ਗਿਆ ਹੈ ਤੇ ਹੁਣ ਵੇਖਣਾ ਹੋਏਗਾ ਕਿ ਵਾਅਦੇ ਬਣਨ ਦੀ ਅਸੀਂ ਗੱਲ ਨਹੀਂ ਕਰਦੇ, ਕਿ ਇਸ ਰੋਡ ਨੂੰ ਬਣਾਉਣ ਦੇ ਵਾਅਦੇ ਲੀਡਰਾਂ ਵੱਲੋਂ ਕੀਤੇ ਜਾਣਗੇ ਜਾਂ ਫਿਰ ਇਹ ਰੋਡ ਦੀ ਗੱਲ nangal ਵਾਸੀਆਂ ਨਾਲ ਨਹੀਂ ਕੀਤੀ ਜਾਏਗੀ। ਚਲੋ ਆਓ ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਨਾਲ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਰੋਡ ਦੇ ਚੱਲਦੇ ਹੋਏ ਉਹਨਾਂ ਨੂੰ ਕੀ ਦੁੱਖ ਹੈ, ਕੀ ਉਹਨਾਂ ਨੂੰ ਪਰੇਸ਼ਾਨੀ ਹੈ, ਕਿਵੇਂ ਉਹ ਸੰਤਾਪ ਭੋਗ ਰਹੇ ਨੇ।
ਜਿੰਨੀ ਵੀ ਟ੍ਰੈਫਿਕ, ਹੈਵੀ ਟ੍ਰੈਫਿਕ ਦੀ ਉਹ ਇੱਧਰੋਂ ਜਾਂਦੀ ਤੀ, ਉਸ ਕਰਕੇ ਇਹ ਰੋਡ ਟੁੱਟ ਗਿਆ।
ਇਹ ਏਰੀਆ ਕਿਹੜਾ ਜੀ ਇਹ?
ਨਯਾ nangal ਦਾ ਏਰੀਆ ਸੈਕਟਰ 2 ਦਾ।
ਹਾਂ, ਇਹ ਕਦੋਂ ਤੋਂ ਹਾਲਾਤ, ਕਦੋਂ ਤੋਂ ਰੋਡ ਦੇ ਇੱਦਾਂ ਦੇ?
ਮਤਲਬ ਪਿਛਲੇ ਸਾਲ, ਮਤਲਬ ਸਾਲ ਡੇਢ ਸਾਲ ਤੋਂ ਲਾ ਲਓ ਤੁਸੀਂ, ਇਹੀ ਹਾਲਾਤ ਹੈ।
ਲੱਗਦਾ ਨਹੀਂ ਇਹ ਵੋਟਾਂ ਦਾ, ਮਤਲਬ ਵੋਟਾਂ ਵਾਸਤੇ ਅੜਚਨ ਬਣ ਸਕਦੀ ਹੈ ਰੋਡ ਕਿਤੇ ਨਾ ਕਿਤੇ?
ਅੜਚਨ ਤਾਂ ਬਣੀ ਵੀ ਹੈ ਜੀ, ਵੋਟਾਂ ਕੇ ਵੈਸੇ ਬਣੀ ਵੀ ਹੈ ਜੀ ਲੋਕਾਂ ਦੇ ਆਉਣ ਜਾਣ ਵਾਸਤੇ। ਪਰ ਇਹ ਕਹਿੰਦੇ ਤੇ ਫਲਾਈਓਵਰ ਬਣਨ ਤੋਂ ਬਾਅਦ ਬਣਾ ਕੇ ਦੇਵਾਂਗੇ, ਪਰ ਇਹ ਬਣਿਆ ਨਹੀਂ ਅਜੇ ਤੱਕ।
ਕੋਈ ਸੁਣਨੇ ਵਾਲਾ ਨਹੀਂ ਹੈ।
ਕੋਈ ਸੁਣਨੇ ਵਾਲਾ ਨਹੀਂ, ਕੋਈ ਪੁੱਛਣੇ ਵਾਲਾ ਨਹੀਂ ਜੀ।
ਤੁਸੀਂ ਕੀ ਚਾਹੁੰਦੇ ਜੀ?
ਬਣਨਾ ਚਾਹੀਦਾ, ਰੋਡ ਠੀਕ ਹੋਣਾ ਚਾਹੀਦਾ ਲੋਕਾਂ ਦੀ ਸਹੂਲਤ ਵਾਸਤੇ, ਨਯਾ nangal ਦੇ ਸ਼ਹਿਰ ਵਾਸੀਆਂ ਵਾਸਤੇ।
ਐਂ ਤਾਂ ਨਹੀਂ ਵੀ ਟ੍ਰੈਫਿਕ ਇੱਧਰੋਂ ਹੁਣ ਆਉਂਦੀ ਹੋਈ ਨਹੀਂ ਹੈਗੀ, ਜ਼ਿਆਦਾ ਟ੍ਰੈਫਿਕ
ਨਹੀਂ, ਟ੍ਰੈਫਿਕ ਤਾਂ ਹੈ ਹੀ ਹੈ, ਜਿਹੜੀ ਇੱਥੇ local ਲੋਕ ਰਹਿੰਦੇ ਉਹਨਾਂ ਦੀ ਤਾਂ ਹੈ ਹੀ ਹੈ।
nangal
ਤੇ ਬਣਨਾ ਚਾਹੀਦਾ। ਰੋਡਾਂ ਦੇ ਹਾਲਾਤ ਤਾਂ ਬਹੁਤ ਹੀ ਮਾੜੇ ਆ ਤੇ ਬਣਨੇ ਚਾਹੀਦੇ।
ਭਾਜੀ, ਤੁਹਾਡੇ ਸਾਹਮਣੇ ਹੀ ਹੈ, ਰੋਡ ਦਾ ਬਹੁਤ ਬੁਰਾ ਹਾਲ ਹੈ ਜੀ। ਸਾਡੀਆਂ ਗੱਡੀਆਂ ਦੇ ਸ਼ੌਕਰ, ਮੈਂ ਤੀਜੀ ਵਾਰੀ ਸ਼ੌਕਰ ਪਵਾਏ ਆ ਹੁਣ ਪਿਛਲੇ ਹਫਤੇ। ਮੇਰਾ ਨਹੀਂ, ਸਾਰੇ ਸ਼ਹਿਰ ਵਾਸੀਆਂ ਦਾ ਇਹੀ ਹਾਲ ਹੈ। ਸਾਨੂੰ ਡਿਊਟੀ ਤੋਂ ਇਹੀ ਰਸਤਾ ਲੱਗਦਾ ਜੀ। ਉਹ ਸੜਕ ਦਾ ਇੰਨਾ ਮਾੜਾ ਹਾਲ ਹੈ ਔਰ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਕੁ ਟੋਟੇ ਨਾਲ ਕਿਆ ਬੈਰ ਕਮਾਇਆ ਵਾ ਕਿ ਇਹਨੂੰ ਕਿਉਂ ਨਹੀਂ ਬਣਾਉਂਦੇ ਹੈਗੇ। ਬਾਕੀ ਆਲੇ ਦੁਆਲੇ ਬਣ ਗਏ, ਇਹ ਨਹੀਂ ਬਣਾਉਂਦੇ ਪਏ। ਮੇਰੀ ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੇ ਬਣਾ ਸਕਦੇ ਆ ਤਾਂ ਮਾੜਾ ਬਣਾ ਦਿਓ, ਨਹੀਂ ਤਾਂ ਜ਼ਹਿਰ ਹੀ ਹੈ, ਕਿਆ ਕਰ ਸਕਦੇ।
ਜੇ ਮੀਂਹ ਝੜੀ ਦੀ ਕਿਹੋ ਜਿਹੀ ਪਰੇਸ਼ਾਨੀਆਂ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਭਾਜੀ, ਟੋਭਾ ਬਣ ਜਾਂਦਾ ਟੋਭਾ, ਔਰ ਅਕਸਰ ਇੱਥੇ ਐਕਸੀਡੈਂਟ ਹੁੰਦੇ ਆ ਅਕਸਰ, ਕੋਈ ਵਾਲੀ ਵਾਰਸ ਹੈ ਹੀ ਨਹੀਂ, ਕਿਆ ਕਹਿਣਾ।
ਤੁਹਾਨੂੰ ਲੱਗਦਾ ਕਿ nangal ਲਵਾਰਸ ਹੋ ਗਿਆ ਹੁਣ?
ਲਵਾਰਸ ਹੀ ਹੈ ਜੀ, ਆ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਸਕੂਲੀ ਬੱਚੇ ਵੀ ਇੱਧਰੋਂ ਲੰਘਦੇ?
ਸਰ, ਬੱਚੇ ਸਾਰਿਆਂ ਨੂੰ ਲਾਂਘਾ ਹੈ ਹੀ ਇਹੀ ਹੈ। ਸੈਂਟ ਸੋਲਜਰ ਹੋ ਗਿਆ, ਇੱਧਰ ਆਹ ਵਾਲਾ ਸਕੂਲ ਹੋ ਗਿਆ ਕਮੇਟੀ ਦਾ, ਬਾਕੀ ਉੱਧਰ ਮੋਜੋਲ ਵਾਲੇ ਪਾਸੇ, ਇੱਧਰ DAV school ਨੂੰ ਸਾਰੀਆਂ ਬੱਸਾਂ ਇੱਥੋਂ ਜਾਂਦੀਆਂ। ਬਹੁਤ ਬੁਰਾ ਹਾਲ ਹੈ ਜੀ। ਅਸੀਂ ਇਹੀ ਹੈ ਜੀ, ਸੜਕ ਬਣਾਈ ਜਾਵੇ।
ਕੀ ਮੰਗ ਹੈ ਤੁਹਾਡੀ ਹੁਣ?
ਅਸੀਂ ਤਾਂ ਹੁਣ ਲੋਕਾਂ ਨੂੰ ਮਿੰਨਤਾਂ ਕਰ ਕਰਕੇ ਵੀ ਬਸ ਅਸੀਂ ਤਾਂ ਪਰੇਸ਼ਾਨ ਹੋ ਗਏ ਵੇ ਜੀ। ਹਰ ਇੱਕ ਨੂੰ ਕਹਿ ਕੇ ਦੇਖ ਲਿਆ, ਕੋਈ ਨਹੀਂ ਵਾਲੀ ਵਾਰਸ, ਕੋਈ ਨਹੀਂ ਪੁੱਛਦਾ ਹੈਗਾ।
ਇਹ ਸੜਕ ਵਾਸਤੇ ਤੁਸੀਂ ਭੀਖ ਵੀ ਇੱਕ ਵਾਰੀ ਮੰਗੀ ਤੁਹਾਡੇ ਲੋਕਾਂ ਨੇ?
ਹਾਂਜੀ ਹਾਂਜੀ, ਸ਼ਹਿਰ ਵਾਸੀ ਸਾਰਾ ਸ਼ਹਿਰ ਦੁਖੀ ਹੈ ਜੀ। ਹਰ ਬੰਦੇ ਨੇ ਆਪਣੇ ਵੱਲੋਂ ਹਰ ਕੁਛ ਕੋਸ਼ਿਸ਼ ਕਰਕੇ ਦੇਖ ਲਈ ਹੈ, ਪਰ ਕੋਈ ਸੁਣਦਾ ਹੀ ਨਹੀਂ। ਜਾਂ ਤਾਂ ਮੈਂ ਕਹਿੰਦਾ ਇਹਨੂੰ ਪੱਕਾ ਹੀ ਬੰਦ ਕਰ ਦਿਓ, ਫਿਰ ਇਹ ਪੱਕਾ ਹੀ ਲਾ ਦਿਓ, ਇਹੀ ਹੋ ਸਕਦਾ ਜਿੱਦਾਂ ਉੱਧਰ nangal ਲਾਇਆ।
ਫਾਟਕ ਪੱਕੇ ਲਗਾ ਦਿਓ।
ਦੱਸ ਦਿਓ।
ਇੱਧਰ ਦੇ ਤਾਂ ਬਹੁਤ ਮਾੜੇ ਹਾਲਾਤ ਜੀ।
ਹਾਂਜੀ, ਕੀ ਪਰੇਸ਼ਾਨੀਆਂ ਕੀ ਆਉਂਦੀਆਂ?
ਪਰੇਸ਼ਾਨੀ ਬਹੁਤ ਇੱਥੇ ਜ਼ਿਆਦਾ ਰਸ਼ ਹੁੰਦਾ ਤਾਂ ਬਹੁਤ ਮਾੜੀ ਹਾਲਤ ਹੋ ਜਾਂਦੀ ਇੱਥੇ। ਕਈ ਕਈ ਵਾਰ ਡਿੱਗ ਵੀ ਸਕਦੇ ਬੰਦੇ ਇੱਥੇ, ਬਹੁਤ ਮਾੜੀ ਹਾਲਤ ਹੋ ਜਾਂਦੀ ਕਦੀ ਕਦੀ।
ਹਾਂ, ਜਦੋਂ ਮੀਂਹ ਹਾਂ, ਜਦ ਮੀਂਹ ਝੜੀ ਹੁੰਦੀ ਫਿਰ?
ਇੱਥੇ ਹੌਲੀ ਹੌਲੀ ਚਲਾਉਣਾ ਪੈਂਦਾ ਉੱਪਰੋਂ। ਹਾਂਜੀ, ਉਸ ਟਾਈਮ ਤਾਂ ਫਿਰ ਬਹੁਤ ਪਾਣੀ ਹੁੰਦਾ ਇੱਥੇ, ਉਹਦੇ ਕਰਕੇ ਸਾਨੂੰ ਬਹੁਤ ਨਾਜ਼ੁਕ ਨਾਲ ਚਲਾਉਣਾ ਪੈਂਦਾ, ਨਾਜ਼ੁਕ ਤਰੀਕੇ ਨਾਲ।
ਸੱਟ ਚੋਟ ਵੀ ਲੱਗਦੀ ਹੈ ਇੱਥੇ ਫਿਰ?
ਪਰ ਸਾਨੂੰ ਅੱਜ ਤੱਕ ਅਸੀਂ ਬਹੁਤ ਕੇਅਰਫੁਲੀ ਚਲਾਇਆ ਉੱਦਾਂ, ਪਰ ਅਗਰ
ਕੋਈ ਬਜ਼ੁਰਗ ਜਾਂਦਾ ਹੋਵੇ ਤਾਂ ਸੱਟ ਚੋਟ ਦਾ ਡਰ ਰਹਿੰਦਾ?
ਹਾਂਜੀ ਔਖਾ ਹੋ ਸਕਦਾ। ਹਾਂਜੀ, ਡਰ ਬਹੁਤ ਹੁੰਦਾ ਇਸ ਗੱਲ ਦਾ।
ਕੀ ਮੰਗ ਕਰਦੇ ਸਰਕਾਰਾਂ ਤੋਂ ਜਾਂ ਪ੍ਰਸ਼ਾਸਨ ਤੋਂ?
ਬਸ ਕੀ ਹੈ, ਰੋਡ ਥੋੜ੍ਹਾ ਜਿਹਾ ਚੰਗਾ ਬਣ ਜਾਵੇ, ਆਸ ਪਾਸ ਦੇ ਰੋਡ ਥੋੜ੍ਹੇ ਵਧੀਆ ਕਰ ਦੇਵੇ।
ਬਸ ਠੀਕ।
ਪਤਾ ਨਹੀਂ ਹੁਣ ਹੈ ਕਮੇਟੀ ਆਈ ਕੀ ਹੈ, ਕੋਈ ਨਹੀਂ ਬਣਾਉਣਗੇ।
ਹਾਂ
ਪਰੇਸ਼ਾਨੀ ਹੈਗੀ ਆ?
ਬਈ ਹਾਂਜੀ, ਉਹਦਾ ਹੋਣੀ ਪਰੇਸ਼ਾਨੀ, ਪ੍ਰੋਬਲਮ ਹੈ ਹੀ ਹੈ।
ਹਾਂ, ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ ਸਵੇਰ ਸਵੇਰ ਸਮੇਂ?
ਦਿੱਕਤ ਆਉਂਦੀ ਸਾਰੇ, ਰਸ਼ ਹੁੰਦਾ ਜ਼ਿਆਦਾ, ਫਾਟਕ ਲੱਗਦਾ, ਫਿਰ ਪ੍ਰੋਬਲਮ ਆਉਂਦੀ।
ਸਕੂਲੀ ਬੱਚੇ ਇੱਧਰੋਂ ਜਾਂਦੇ?
ਸਕੂਲੀ ਬੱਸਾਂ ਵੀ ਇੱਧਰੋਂ ਨਿਕਲਦੀਆਂ ਸਾਰੀਆਂ।
ਹੂੰ
ਹਾਂ, ਅਸੀਂ ਤਾਂ ਆਪ ਕਹਿੰਦੇ ਸੜਕ ਸਾਫ਼ ਸੁਥਰੀ ਹੋਣੀ ਚਾਹੀਦੀ। ਇੱਥੋਂ ਤਾਂ ਟੋਟਾ ਹੀ ਖਰਾਬ ਹੈ, ਬਾਕੀ ਸਾਰਾ ਠੀਕ ਹੈ।
ਹੂੰ ਪਿੱਛੇ ਬਣ ਗਈ ਸਾਰੀ?
ਪਿੱਛੋਂ ਸੈੱਟ ਹੈ ਜੀ, ਉਹ ਉਹਦੇ ਮੋੜ ਗੁਰਦੁਆਰੇ ਉਹਤੇ ਕੋਲ ਤੇ, ਬਾਕੀ ਸਾਰਾ ਟੋਟਾ ਇੰਨਾ ਬਣਨਾ ਬਸ।
ਤੁਹਾਡੇ ਸਾਹਮਣੇ ਦਿਓ ਪਤਾ ਕੀ ਚਰਚਾ ਹੈ ਜੀ?
ਕਿਉਂ ਨਹੀਂ ਬਣਦੀ ਇਹ? ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਬਣਦੀ, ਕੀ ਕਾਰਨ ਹੋ ਸਕਦੇ?
ਜਾਂ ਪੋਲੀਟੀਕਲੀ ਹੋ ਸਕਦਾ, ਫਿਰ ਕਈ ਬੰਦੇ ਇੱਕ ਦੂਜੇ ਰੋਡ ਵਾਲਾ ਦੇ ਲੱਗੇ ਹੁੰਦੇ, ਨਹੀਂ ਬਣੇ, ਉਹ ਨਹੀਂ ਬਣੇ।
ਹੂੰ
ਜਾਂ ਤਾਂ NFL ਦਾ ਏਰੀਆ, ਫਿਰ ਜਾਂ ਤਾਂ ਕਮੇਟੀ ਆਈ, ਇਹਨਾਂ ਚੋਣੀ ਦੋਹਾਂ 'ਚ ਕੁਛ ਨਾ ਕੁਛ ਦਿੱਕਤ।
ਹੂੰ
ਕੀ ਮੰਗ ਹੈ ਹੁਣ ਤੁਹਾਡੀ?
ਅੱਜ ਕੱਲ੍ਹ ਬਣਨਾ ਚਾਹੀਦਾ, ਔਰ ਕਿਆ ਹੈ।
ਦਾ ਵਿਆਹ ਉਦੋਂ ਦਾ ਹੀ ਸੀ। ਪੁਲ ਜਦੋਂ ਬਣਦਾ ਸੀ ਨਾ, ਤਾਂ ਇੱਥੋਂ ਸਾਰੀਆਂ ਬੱਸਾਂ ਵਗੈਰਾ ਸਾਰੀਆਂ ਆਉਂਦੀਆਂ ਸੀ।
ਹੁਣ ਵੀ ਜਾਂਦੇ ਆ ਲੋਕ ਇੱਧਰੋਂ?
ਨਹੀਂ, ਹੁਣ ਤਾਂ local ਹੀ ਜਾਂਦੇ।
local ਹੀ ਜਾਂਦੇ ਆ। ਤੇ ਤੁਹਾਨੂੰ ਲੋੜ ਹੈਗੀ ਆ ਪੱਕੀ ਸੜਕ ਬਣਨ ਦੀ ਕਿ ਠੀਕ ਹੈ ਇੱਦਾਂ ਹੀ?
ਹੈਗੀ ਹੋਈ ਹੈ, ਉਹ ਤਾਂ ਹੈਗੀ ਹੈ।
ਹਾਂਜੀ।
ਉਹ ਤਾਂ ਹੈਗੀ ਹੈ, ਲੋਕਾਂ ਨੂੰ ਪ੍ਰੋਬਲਮ ਹੈ।
ਕੀ ਪਰੇਸ਼ਾਨੀ ਆਉਂਦੀ ਹੈ ਜੀ ਨੀਚੇ ਕਰ?
ਜਦੋਂ ਬਾਰਿਸ਼ ਆਉਂਦੀ ਹੈ ਤਾਂ ਇੱਕਦਮ ਇੱਥੇ ਸਾਰਾ ਲੰਘਣਾ ਮੁਸ਼ਕਲ ਹੋ ਜਾਂਦਾ ਹੈ, ਤਾਂ ਸਕੂਟੀ ਵਗੈਰਾ ਵੀ ਚਲਾਉਣੀ, ਪੈਰ ਤਾਂ ਥੱਲੇ ਲਗਾਉਣਾ ਔਖਾ ਹੋ ਜਾਂਦਾ।
ਕਦੇ ਸਮੇਂ ਸੀਗਾ ਜੀ NFL ਦੀ ਸੜਕਾਂ?
ਹਾਂ, ਬਹੁਤ ਵਧੀਆ ਸੀ, ਨੰਬਰ 1 ਸੜਕ ਸੀ ਇਹ। ਤੇ ਹੁਣ ਬਸ ਇਹਦੇ ਕਰਕੇ ਹੋ ਗਈ, ਹੈਵੀ ਟ੍ਰੈਫਿਕ ਸੀ ਨਾ ਜਦੋਂ।
ਤਰਾਸਦੀ ਕੀ ਹੈ ਜੀ, ਕੀ ਕਾਰਨ ਹੈ ਵੀ ਹਾਲਾਤ ਇਦਾਂ ਦੇ ਹੋ ਗਏ ਹੁਣ?
ਉਹੀ ਹੈਵੀ ਟ੍ਰੈਫਿਕ ਜਦੋਂ ਲੰਘੀ ਹੈ, ਜਦੋਂ ਇੱਥੇ ਪੁਲ ਬਣਦਾ ਸੀ, ਸਾਰੀ ਟ੍ਰੈਫਿਕ ਇੱਧਰੋਂ ਜਾਂਦੀ ਸੀ, ਹੁਣ ਤਾਂ ਉੱਧਰੋਂ ਜਾਣ ਲੱਗੀ ਹੈ।
ਤੁਸੀਂ ਮਾਤਾ ਜੀ local ਰਹਿੰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਕਿਉਂ ਅਣਦੇਖੀ ਕੀਤੀ ਜਾ ਰਹੀ ਹੈ, ਕਿਉਂ ਨਹੀਂ ਬਣਾਇਆ ਜਾ ਰਿਹਾ?
ਇਹ ਤਾਂ ਹੁਣ ਪਤਾ ਨਹੀਂ ਕਿ NFL ਦੇ ਅੰਡਰ ਆ, ਹੋ ਸਕਦਾ ਉਹ ਕਹਿੰਦੀ ਹੋਏ ਕਿ PWD ਬਣਾਏ, ਹੋ ਸਕਦਾ।
ਹਾਂ, ਤੁਹਾਡੀ ਮੰਗ ਕੀ ਹੈ? ਤੁਸੀਂ ਮੰਗ ਕੀ ਕਰਦੇ ਹੋ?
ਸਰ, ਅਸੀਂ ਤਾਂ ਕਹਿੰਦੇ ਹਾਂ ਸੜਕ ਬਣੇ, ਲੋਕਾਂ ਨੂੰ ਆਰਾਮ ਹੋਏ ਆਉਣ ਜਾਣ ਦਾ।
ਹਾਂ, ਤਾਂ।